ਵਗੈਰਾ ਪੈਕ ਕਰਕੇ ਦੁਕਾਨ ਤੇ ਭੇਜਦਾ ਮੈਂ ਕਿਹਾ। ਉਸ ਤੋਂ ਬਾਅਦ ਇਹ ਚਾਬੀਆਂ ਤਾਲੇ ਮਾਰ ਕੇ ਚਾਬੀਆਂ ਵੀ।
ਕਿਉਂਕਿ ਉਦੋਂ ਸਾਨੂੰ ਅੰਦਰ ਨਹੀਂ ਆ ਸਕਦਾ।
ਮਿਹਨਤ ਕਰੀ ਦੀ ਜੋੜੀ ਦਾ ਮਾਂ ਮਾਂ ਕਰਕੇ।
ਸਨ ਆਫ ਸੀ
ਦਿੱਲੀ ਸਾਡੇ।
9815।
ਇਹਦੇ ਵਿੱਚ ਅਸੀਂ ਇੱਥੋਂ ਘਰੋਂ 12:45 ਵਜੇ ਨਿਕਲੇ ਆ। ਕੋਈ ਜ਼ਰੂਰੀ ਕੰਮ ਅੰਮ੍ਰਿਤਸਰ ਜਾਣਾ ਸੀ ਤੇ ਕਿਸੇ ਨੇ ਤਾੜ ਰੱਖੀ ਮਗਰੋਂ, ਉਹਨੇ ਸਾਡੇ ਚੋਰੀ ਕੀਤੀ ਆ। ਸਮਾਨ ਗਿਆ ਆ, ਪੈਸੇ ਗਏ ਆ, ਗਹਿਣਾ ਗਿਆ ਆ ਤੇ ਸਮਾਨ ਗਿਆ। ਬਾਕੀ ਹੁਣ ਆਏ ਆ, ਵੇਖਦੇ ਆ ਕੀ ਸਮਾਨ ਗਿਆ, ਕਿੰਨੇ ਪੈਸੇ ਗਏ ਨੇ, ਕੀ ਦਿੱਤੇ ਗਏ ਨੇ, ਉਹਦੇ ਬਾਰੇ ਬਾਅਦ ਚ ਪਤਾ ਲੱਗੇਗਾ।
ਮੌਕੇ ਤੇ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਪਹੁੰਚਿਆ?
ਮੌਕੇ ਦੇ ਅਧਿਕਾਰੀ ਸਾਰੇ ਪਹੁੰਚੇ ਨੇ।
ਅਗਰ ਸੀਸੀਟੀਵੀ ਕੈਮਰੇ 'ਚ ਕੋਈ ਪਤਾ ਲੱਗਾ?
ਸੀਸੀਟੀਵੀ ਕੈਮਰੇ 'ਚ 12:55 ਮਿੰਟ ਦੇ ਬੰਦੇ ਉੱਤੋਂ ਹੁਣ ਚੜ੍ਹ ਕੇ ਆਉਂਦੇ ਪਏ ਨੇ, ਉਹ ਨਜ਼ਰ ਆਏ ਨੇ।
ਤੇ ਕਾਫੀ ਨੁਕਸਾਨ ਵੇਖਣ 'ਚ ਆ ਰਿਹਾ ਜੀ।
ਨੁਕਸਾਨ ਕਾਫੀ ਹੋਇਆ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਦੇ ਮੰਗ ਕਰਨੀ ਵੀ ਜਿਹੜੇ ਗਲਤ ਅਨਸਰ ਉਹਨਾਂ ਨਾਲ ਫੜ ਕੇ ਸਾਡਾ ਸਮਾਨ ਜਿਹੜਾ ਦਵਾਇਆ ਜਾਵੇ, FIR ਜਿਹੜੀ ਹੈ ਦਰਜ ਕੀਤੀ ਜਾਵੇ।
ਹਾਂ ਸਰ, ਅੰਦਾਜ਼ਾ ਹੈਗਾ ਕੋਈ ਕਿੰਨੇ ਕੁ ਸਮਾਨ ਕੋਈ?
ਤੇ ਹਾਲੇ ਮੈਂ ਤੇ ਹਾਲੇ ਤੁਰਿਆ ਹੀ ਆਇਆ, ਅੰਮ੍ਰਿਤਸਰੋਂ ਤੁਰਿਆ ਹੀ ਆਇਆ। ਦੇਖਦੇ ਹਾਂ ਕਿ ਕਿੰਨੇ ਦਾ ਸਮਾਨ ਹੈ, ਕਿੰਨੇ ਪੈਸੇ ਗਏ ਆ, ਕਿੰਨਾ ਗਹਿਣਾ ਗਿਆ ਆ। ਕਾਫੀ ਘਰ ਬੱਚਿਆਂ ਦਾ ਗਹਿਣਾ ਸੀ ਪਿਆ ਦਾ, ਉਹ ਗਿਆ।
ਤੁਹਾਨੂੰ ਕਿਸੇ ਦੇ ਸ਼ੱਕ ਵੀ ਹੈਗਾ ਵਾ?
ਸ਼ੱਕ ਹੈ,
ਤੁਹਾਡੀਆਂ ਗੱਲਾਂ ਤੋਂ ਸਾਨੂੰ ਲੱਗਦਾ ਪਿਆ ਵੀ ਤੁਹਾਨੂੰ ਕਿਸੇ ਤੇ ਸ਼ੱਕ ਵੀ ਹੈਗਾ।
ਸ਼ੱਕ ਹੈਗਾ।
ਸ਼ੱਕ ਹੈ।
ਉਹ ਤੁਸੀਂ ਪ੍ਰਸ਼ਾਸਨ ਨੂੰ ਦੱਸੋਗੇ?
ਪ੍ਰਸ਼ਾਸਨ ਨੂੰ ਅੰਦਰ ਖਾਤੇ ਦੱਸਾਂਗੇ।
ਠੀਕ ਹੈ।
ਧੰਨਵਾਦ ਜੀ।
ਸਰ, ਚੋਰੀ ਦੀ ਘਟਨਾ ਹੋਈ ਹੈ, ਕੀ ਕਹਿਣਾ ਚਾਹੋਗੇ?
ਹਾਂ, ਫਤਿਹਗੜ੍ਹ ਚੂੜੀਆਂ ਕਸਬੇ ਵਿੱਚ ਇੱਕ ਘਰ ਚੋਰੀ ਦੀ ਇਨਫੋਰਮੇਸ਼ਨ ਮਿਲੀ ਹੈ। ਇਸ ਮੌਕੇ 'ਤੇ ਪਹੁੰਚੇ ਹਾਂ ਤੇ ਅਸੀਂ ਇਹਦੀ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਉਹਨੂੰ ਅੰਜਾਮ ਦੇ ਰਹੇ ਹਾਂ। ਘਰੋਂ ਕੋਈ ਜਿਹੜਾ ਇੱਕ ਘਰ ਦੇ ਬਾਰੇ ਪਤਾ ਲੱਗਾ ਕਿ ਜੋ ਕੋਈ ਅੱਜ ਸਵੇਰੇ ਕੋਈ 12:30 ਵਜੇ ਘਰੋਂ ਸਾਰੇ ਪਰਿਵਾਰ ਚਲਾ ਗਿਆ ਸੀ, ਘਰ ਕੋਈ ਨਹੀਂ ਸੀ ਹੈਗਾ ਤੇ ਕਿਸੇ ਨੇ ਇਹਨਾਂ ਦੀ ਕੰਧ ਟੱਪ ਕੇ ਅੰਦਰੋਂ ਚੋਰੀ ਕੀਤੀ ਹੈ, ਜਿਹੜਾ ਹੁਣ ਤੱਕ ਪ੍ਰਾਈਮ ਫੇਸ ਪਤਾ ਲੱਗਾ। ਅਸੀਂ ਇਹਦੀ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਨੂੰ ਅੰਜਾਮ ਦੇ ਦਿੱਤਾ ਤੇ ਅਸੀਂ ਚੋਰੀ ਨੂੰ ਟ੍ਰੇਸ ਕਰਾਂਗੇ।
ਸਰ, ਵਾਰਦਾਤ ਕਿੰਨੀ ਦੇਰ ਦੀ ਲੱਗਦੀ ਤੁਹਾਨੂੰ? ਕਿੰਨੇ ਕੁ ਵਜੇ ਘਟਨਾ ਹੋਈ ਹੈ ਜੀ?
ਇਹ ਬਾਊਟ ਬਾਊਟ ਜਿੰਨੀ ਕੁ ਹੁਣ ਸਮਝ ਆਈ ਹੈ ਕਿ 12 ਵਜੇ 54 ਕੁ ਮਿੰਟ ਤੇ ਘਰ ਦੇ ਸਾਰੇ ਜਿਹੜੇ ਆ ਇਹ ਆਪਣੇ ਨਿੱਜੀ ਕੰਮ ਵਾਸਤੇ ਫਤਿਹਗੜ੍ਹ ਚੂੜੀਆਂ ਤੋਂ ਅੰਮ੍ਰਿਤਸਰ ਨੂੰ ਗਏ ਸੀ। ਘਰ ਕੋਈ ਨਹੀਂ ਹੈਗਾ, ਘਰ ਨੂੰ ਲੋਕ ਲੱਗੇ ਹੋਏ ਸੀ। ਕਿਸੇ ਅਨਨੋਨ ਵਿਅਕਤੀ ਨੇ ਘਰ ਅੰਦਰ ਐਂਟਰ ਕਰਕੇ ਇਹਨਾਂ ਘਰ ਚੋਰੀ ਕੀਤੀ ਹੈ।
ਸਰ, ਪਤਾ ਲੱਗਾ ਕਿੰਨੇ ਵਿਅਕਤੀ ਇਸ ਚੋਰੀ 'ਚ ਸ਼ਾਮਲ?
ਫਿਲਹਾਲ ਜੋ ਸਾਹਮਣੇ ਨਜ਼ਰ ਆ ਰਿਹਾ ਹੈ ਜਾਂ ਜੋ ਹਾਲੇ ਇਹ ਇੱਕ ਮੋਟਰਸਾਈਕਲ ਤੇ ਇੱਕ ਲੇਡੀ ਹੈ, ਨਾਲ ਜੋ ਜੈਂਟਸ ਨੇ ਜਿਹੜਾ ਇਕੱਲਾ ਹੈ, ਅੰਦਰ ਇੱਕੋ ਹੀ ਮੁੰਡਾ ਐਂਟਰ ਕੀਤਾ ਜਿਹੜਾ ਕਰੀਬ 29 ਕੁ ਮਿੰਟ ਅੰਦਰ ਰਿਹਾ ਤੇ ਚੋਰੀ ਦਾ ਸਮਾਨ ਲੈ ਕੇ ਗਿਆ।
ਪਰਿਵਾਰ ਵੱਲੋਂ ਸਰ ਬਿਆਨ ਦਰਜ ਕਰ।
ਹਾਂ, ਬਸ ਉਹੀ ਉਹਦੀ ਸਟੇਟਮੈਂਟ ਵਗੈਰਾ ਜੋ ਸਹੀ ਲੈ ਕੇ ਤੇ ਜਿਹੜੀ ਸਾਡੀ ਪ੍ਰੀ ਇਨਵੈਸਟੀਗੇਸ਼ਨ ਦੌਰਾਨ ਜਿਹੜੀ FIR ਵਗੈਰਾ ਦਰਜ ਕਰ ਰਹੇ ਹਾਂ।
ਸਰ, ਦਿਨ ਦਿਨ ਦਿਹਾੜੇ ਵੱਡੀ ਘਟਨਾ ਹੋ ਗਈ ਸ਼ਹਿਰ ਫਤਿਹਗੜ੍ਹ ਚੂੜੀਆਂ ਵਿੱਚ।
ਇੱਕ ਇਹ ਕਿਸੇ ਮੈਨੂੰ ਜੋ ਸਾਹਮਣੇ ਲੱਗ ਰਿਹਾ ਪ੍ਰੀਮ ਇੱਕ ਭੇਤੀ ਦਾ ਕੰਮ ਹੈ ਜਾਂ ਕੋਈ ਦਾ ਕੋਈ ਹੋਰ ਹੋਰ ਐਂਗਲ ਨਜ਼ਰ ਨਹੀਂ ਆਇਆ। ਫਸਟ ਆਫ ਆਲ ਐਂਗਲ ਹੀ ਸਾਹਮਣੇ ਆ ਰਿਹਾ, ਬਾਕੀ ਅਸੀਂ ਹਰ ਐਂਗਲ ਤੇ ਕੰਮ ਕਰਾਂਗੇ ਤੇ ਚੋਰੀ ਟ੍ਰੇਸ ਕਰਾਂਗੇ।
ਠੀਕ ਹੈ ਸਰ।